ਪੰਜਾਬ ਵਿੱਚ ਆਏ ਹੜ੍ਹਾਂ ਤੋਂ ਬਾਅਦ ਜਿਵੇਂ ਸਾਰਾ ਦੇਸ਼ ਇਕਮੁੱਠ ਹੋ ਕੇ ਪੰਜਾਬੀਆਂ ਦੀ ਮਦਦ ਕਰਨ ਲਈ ਅੱਗੇ ਆ ਰਿਹਾ ਹੈ, ਜਿਸ ਦੇ ਚੱਲਦਿਆਂ ਹਰਿਆਣਾ ਦੀ ਇੱਕ ਧਾਰਮਿਕ ਸੰਸਥਾ ਵਿਸ਼ਵ ਮਾਨਵ ਰੂਹਾਨੀ ਕੇਂਦਰ ਪੰਚਕੂਲਾ ਹਰਿਆਣਾ ਵਾਲਿਆਂ ਵੱਲੋਂ ਅੱਜ ਅਜਨਾਲਾ ਦੇ ਉਹਨਾਂ ਕਈ ਸਰਹੱਦੀ ਪਿੰਡਾਂ ਦੇ ਵਿੱਚ ਦਵਾਈ ਦਾ ਛਿੜਕਾਵ ਕੀਤਾ ਅਤੇ ਮੈਡੀਕਲ ਕੈਂਪ ਲਾ ਕੇ ਲੋਕਾਂ ਨੂੰ ਦਵਾਈਆਂ ਦਿੱਤੀਆਂ, ਤਾਂ ਜੋ ਲੋਕ ਹੁਣ ਪਾਣੀ ਉਤਰਨ ਤੋਂ ਬਾਅਦ ਜੋ ਪਾਣੀ ਦੀ ਬਦਬੂ ਅਤੇ ਖਰਾਬ ਪਾਣੀ ਨਾਲ ਬਿਮਾਰੀਆਂ ਫੈਲਣ ਦਾ ਡਰ ਅਤੇ ਬਿਮਾਰੀਆਂ ਜੋ ਫੈਲ ਰਹੀਆਂ ਹਨ, ਉਹਨਾਂ ਤੋਂ ਲੋਕਾਂ ਦੀ ਸੁਰੱਖਿਆ ਕੀਤੀ ਜਾਵੇ।
ਵਿਸ਼ਵ ਮਾਨਵ ਰੂਹਾਨੀ ਕੇਂਦਰ ਨਵਾਂਨਗਰ ਪੰਚਕੂਲਾ ਤੋਂ ਇੱਥੋਂ ਆਏ ਹੋਏ ਆ ਜੀ। 2 ਤਰੀਕ ਤੋਂ ਅਸੀਂ ਇੱਥੇ ਜਿਹੜਾ ਕੈਂਪ ਸਟਾਰਟ ਕੀਤਾ ਹੋਇਆ ਜੀ ਤੇ ਸਾਡਾ ਜਿਹੜਾ ਅਸੀਂ ਮਿਸ਼ਨ ਲੈ ਕੇ ਆਏ ਹਾਂ ਸਾਡੇ ਸੰਤ ਬਲਜੀਤ ਸਿੰਘ ਜੀ ਵੱਲੋਂ ਪੂਰੀ ਮਾਨਵਤਾ ਦੀ ਸੇਵਾ ਵਾਸਤੇ, ਜਿੱਥੇ ਕਿਤੇ ਵੀ ਕੋਲੋਂ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਫਲੱਡ ਹੋ ਗਿਆ, ਕੋਈ ਓਰੀਜਨਲ ਇੱਥੇ ਵੀ, ਉਹ ਆਪ ਜੀ ਨੂੰ ਪਤਾ ਕਿ ਪੰਜਾਬ ਦੇ ਵਿੱਚ ਬਹੁਤ ਜਿਹੜਾ ਮਤਲਬ ਇੱਥੇ ਪੰਜਾਬ ਦੀ ਜਿਹੜੀ ਮਤਲਬ ਇਸ ਟਾਈਮ ਤੇ ਕਰੋਪੀ ਹੋਈ ਜਿਹੜੀ ਮਤਲਬ ਕੁਦਰਤ ਵੱਲੋਂ ਬਹੁਤ ਜ਼ਿਆਦਾ ਪਾਣੀ ਦੀ ਮਾਰ ਹੋਈ ਹੈ। ਤੇ ਇਸ ਟਾਈਮ ਅਸੀਂ ਰਮਦਾਸ ਇੱਥੇ ਘੋਨੇਵਾਲਾ ਸਾਰੇ ਜਿਹੜੇ ਪਿੰਡਾਂ ਇਲਾਕਿਆਂ ਨੂੰ ਕਵਰ ਕਰ ਰਹੇ ਹੈਗੇ ਸੀ ਤੇ ਸਾਡੀਆਂ ਜਿਹੜੀਆਂ ਵਲੰਟੀਅਰ ਟੀਮਾਂ ਈਵਨ ਕਿ ਪੰਜਾਬ ਤੋਂ ਕੀ ਹਿਮਾਚਲ ਤੋਂ, ਹਰਿਆਣੇ ਤੋਂ, ਮਹਾਰਾਸ਼ਟਰ ਤੋਂ ਪਹੁੰਚੇ ਹੋਏ ਨੇ, ਜਿਹੜੇ ਮਤਲਬ 24 ਆਵਰ ਜਿਹੜਾ ਮਤਲਬ ਇੱਥੇ ਰਾਤ ਦਿਨ ਸੇਵਾ ਕਰ ਰਹੇ ਨੇ।
ਕਿਹੜੀ ਕਿਹੜੀ ਚੀਜ਼ ਤੁਸੀਂ ਇੱਥੇ ਸੇਵਾ ਦੇ ਵਿੱਚ ਲਾਈ ਹੋਈ ਤੇ ਕੀ ਕੀ ਕੰਮ ਕਰਦੀ ਤੁਹਾਡੀ ਸੰਸਥਾ?
ਅਸੀਂ ਸਰ ਇੱਥੇ ਸਾਡੇ ਕੋਲ ਮਤਲਬ ਜਿਹੜੀਆਂ ਮੈਡੀਸਨ ਨੇ ਜੋ ਸਾਡੀ ਡੇਲੀ ਰੂਟੀਨ ਦੇ ਵਿੱਚ ਆਉਂਦੀਆਂ ਨੇ, ਜਾਂ ਕੋਈ ਮਤਲਬ ਰਾਤ ਨੂੰ ਕੋਈ ਐਮਰਜੈਂਸੀ ਕੋਈ ਸਨੇਕ ਬਾਈਟ ਹੋ ਜਾਂਦਾ, ਤੁਹਾਨੂੰ ਪਤਾ ਪਾਣੀ ਦੇ ਨਾਲ ਕਈ ਤਰ੍ਹਾਂ ਦੀ ਪ੍ਰੋਬਲਮ ਹੋ ਰਹੀਆਂ ਨੇ, ਸਾਡੇ ਕੋਲ ਹਰ ਚੀਜ਼ ਮੈਡੀਸਨ ਅਵੇਲੇਬਲ ਇੱਥੇ ਹੈਗੀ ਆ। ਅਸੀਂ ਟੈਂਪਰੇਰੀ ਜਿਹੜਾ ਇੱਥੇ ਇੱਕ ਮਿਨੀ ਹਸਪੀਟਲ ਮਤਲਬ ਸਟੈਬਲਿਸ਼ ਕਰ ਦਿੱਤਾ ਹੈਗਾ ਤਾਂ ਕਿ ਮਤਲਬ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਉਹਨੂੰ ਫਸਟ ਏਡ ਦਿੱਤੀ ਜਾਵੇ ਇਮੀਡੀਏਟਲੀ, ਮਤਲਬ ਉੱਥੇ ਦਾ ਜਿਹੜਾ ਮਤਲਬ ਟ੍ਰੀਟਮੈਂਟ ਸ਼ੁਰੂ ਹੋ ਸਕੇ ਜੀ।
ਕੁਝ ਕਹਿ ਰਹੇ ਕਿ ਸਕੂਲਾਂ ਦੇ ਵਿੱਚ ਵੀ ਜਾ ਕੇ ਤੁਸੀਂ ਕੁਛ?
ਹਾਂਜੀ, ਉਹ ਜੋ ਪਾਣੀ ਖੜਨ ਦੇ ਨਾਲ ਜਿਹੜਾ ਇੱਕ ਮਤਲਬ ਇੱਕ ਲਾਰਵਾ ਬਿਮਾਰੀ ਜਿਹੜੀ ਹੈ ਉਹ ਪੈਦਾ ਹੋ ਰਹੀ ਹੈ, ਮੱਛਰ ਬਹੁਤ ਪੈਦਾ ਹੋ ਰਹੇ ਨੇ ਤੇ ਲੋਕਾਂ ਦੀ ਉੱਥੇ ਨੀਡ ਹੈ, ਜ਼ਰੂਰਤ ਹੈ ਤੇ ਸਾਡੀਆਂ ਜਿਹੜੇ ਵਲੰਟੀਅਰ ਟੀਮਾਂ ਨੇ ਉਹ ਇੱਕ ਮਸ਼ੀਨ ਦੇ ਨਾਲ ਮਤਲਬ ਹੈਂਡ ਪੰਪਾਂ ਦੇ ਨਾਲ ਜਾ ਕੇ ਸਕੂਲਾਂ ਦੇ ਅਸੀਂ ਵਲੰਟੀਅਰ ਸਾਡੇ ਸਪਰੇਅ ਕਰ ਰਹੇ ਨੇ ਜੀ। ਸਾਨੂੰ ਕੋਈ ਦਿੱਕਤ ਨਹੀਂ ਸਰ, ਅਸੀਂ ਤੇ ਸੇਵਾ ਵਾਸਤੇ ਆਏ ਹੋਏ ਮਿਸ਼ਨ ਵੱਲੋਂ ਤੇ ਸਾਡੀ ਤੇ ਮਤਲਬ ਹੈ ਹੀ ਮਕਸਦ ਜਿਹੜਾ ਸੇਵਾ ਵਾਸਤੇ ਅਸੀਂ। ਬਾਕੀ ਪ੍ਰੋਬਲਮ ਇਹ ਆ ਰਹੀ ਜਿਹੜੀ ਮਤਲਬ ਇੱਥੋਂ ਦੀ ਪਬਲਿਕ ਹੈ, ਜਿਹੜੀ ਮਤਲਬ ਇੱਥੋਂ ਦੀ ਜਨਤਾ ਜੀ, ਲੋਕਾਂ ਨੂੰ ਸਕਿਨ ਡਿਜ਼ੀਜ਼ ਦੀ ਪ੍ਰੋਬਲਮ ਹੈ, ਸਫੋਕੇਸ਼ਨ ਦੀ ਪ੍ਰੋਬਲਮ ਆ, ਵੋਮਿਟ ਹੋ ਰਹੀ ਹੈ, ਨਾਲ ਇਸ ਤਰ੍ਹਾਂ ਦੀ ਪ੍ਰੋਬਲਮ ਆ ਰਹੀਆਂ ਨੇ, ਹਾਈਪਰਟੈਂਸ਼ਨ ਹੈ ਤੇ ਡੇ ਬਾਈ ਡੇ ਮਤਲਬ ਪਾਣੀ ਜਿਸ ਤਰ੍ਹਾਂ ਮਤਲਬ ਇਕੱਠਾ ਹੋ ਰਿਹਾ, ਉਹਦੀ ਬੈਡ ਸਮੈਲ ਹੋਣ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋ ਰਹੀਆਂ ਨੇ। ਉਹ ਫਿਰ ਜਿਹੜੀਆਂ ਅਸੀਂ ਉਹ ਸਾਰੀਆਂ ਮਤਲਬ ਸਾਡੇ ਕੋਲ ਡਾਕਟਰ ਅਵੇਲੇਬਲ ਨੇ, ਅਸੀਂ ਫਿਰ ਉਸ ਹਿਸਾਬ ਨਾਲ ਜਿਹੜੀ ਸਾਡੀ ਰਿਕੁਆਇਰਮੈਂਟਸ ਆਪਣੀ ਪੇਸ਼ੈਂਟ ਦੀ ਆਉਂਦੀ ਹੈ, ਅਸੀਂ ਉਹ ਸਾਰੀ ਪੂਰੀ ਕਰ ਰਹੇ ਹਾਂ ਜੀ।
ਤੇ ਕਿੰਨਾ ਚਿਰ ਤੱਕ ਇਹ ਸੇਵਾ ਤੁਹਾਡੀ ਜਾਰੀ ਰਹੇਗੀ?
ਇਹ ਜਦ ਤੱਕ ਸਾਰੇ ਇੱਥੋਂ ਦੀ ਮਤਲਬ ਪ੍ਰਸ਼ਾਸਨ ਦੀ ਮਤਲਬ ਲੋੜ ਹੋਏਗੀ, ਮੰਗ ਹੋਏਗੀ, ਮਤਲਬ ਇੱਥੋਂ ਦੀ ਜਿਹੜੀ ਲੋਕਾਂ ਦੀ ਲੋੜ ਹੋਏਗੀ, ਤਦ ਤੱਕ ਸਾਡਾ ਵਿਸ਼ਵ ਮਾਨਵ ਰੂਹਾਨੀ ਕੇਂਦਰ ਸਾਡੇ ਜਿਹੜੇ ਸੰਤ ਬਲਜੀਤ ਸਿੰਘ ਜੀ ਵੱਲੋਂ, ਉਹ ਕਹਿੰਦੇ ਕਿ ਪੰਜਾਬ ਦੇ ਨਾਲ ਖੜੋ। ਪੰਜਾਬ ਇੱਕ ਇਹੋ ਜਿਹਾ ਸੂਬਾ ਹੈ, ਪੰਜਾਬ ਇੱਕ ਇਹੋ ਜਿਹਾ ਪ੍ਰਾਂਤ ਆ ਜਿਹੜਾ ਮਤਲਬ ਹਰ ਸਮੇਂ ਹੀ ਪੂਰੇ ਦੇਸ਼ ਵਿੱਚ, ਪੂਰੀ ਵਰਲਡ ਵਿੱਚ ਮਤਲਬ ਦੁੱਖ ਸੁੱਖ ਦੇ ਨਾਲ ਖੜਦਾ ਜੀ। ਤੇ ਉਹਨਾਂ ਵੱਲੋਂ ਸਾਨੂੰ ਇਹੀ ਪ੍ਰੇਰਨਾ ਕਿ ਜਦ ਤੱਕ ਉੱਥੇ ਮਤਲਬ ਲੋਕਾਂ ਦੀ ਲੋੜ ਹੈ, ਸੰਗਤ ਦੀ ਜੋ ਲੋੜ ਹੈ, ਜਦ ਤੱਕ ਇਹ ਕਹਿਣਗੇ ਨਹੀਂ ਕਿ ਸਾਡੀ ਹੁਣ ਜਿਹੜੀ ਲਾਈਫ ਪਹਿਲਾਂ ਤਰ੍ਹਾਂ ਬਿਲਕੁਲ ਮਤਲਬ ਸਮੂਥ ਚੱਲ ਰਹੀ ਹੈ, ਅਸੀਂ ਤਦ ਤੱਕ ਰਾਤ ਦਿਨ ਖੜੇ ਹਾਂ ਜੀ। ਜਦ ਤੱਕ ਸਾਨੂੰ ਇੱਥੋਂ ਦਾ ਐਡਮਿਨਿਸਟ੍ਰੇਸ਼ਨ, ਡੀਸੀ ਸਾਹਿਬ ਐਸਡੀਐਮ ਸਾਨੂੰ ਕਹਿਣਗੇ ਕਿ ਨਹੀਂ, ਤੁਹਾਡੀ ਹੁਣ ਠੀਕ ਹੈ, ਤੁਸੀਂ ਹੁਣ ਜਾ ਸਕਦੇ ਹੋ, ਤੇ ਅਸੀਂ ਉਦੋਂ ਤਦ ਤੱਕ ਨਹੀਂ ਸਾਡਾ ਜਿਹੜਾ ਮਤਲਬ ਜਿਹੜਾ ਕੈਂਪ ਚੱਲਦਾ ਰਹੇਗਾ ਜੀ।
ਜੀ, ਨਿਸ਼ਾਨ ਸਿੰਘ ਹੈ ਜੀ।
ਠੀਕ ਹੈ, ਅੱਜ ਦੇ ਮਿਸ਼ਨ ਬਾਰੇ ਜਾਣਕਾਰੀ।
ਮੈਂ ਜੀ, ਅਸੀਂ ਵਿਸ਼ਵ ਮਾਨਵ ਰੂਹਾਨੀ ਕੇਂਦਰ ਨਵਾਂਨਗਰ, ਡਿਸਟ੍ਰਿਕਟ ਪੰਚਕੂਲਾ ਤੋਂ ਹਾਂ ਔਰ ਸਾਡੇ ਜੋ ਰਹਿਨਮਾ ਨੇ ਮਹਾਂਪੁਰਖ ਸੰਤ ਬਲਜੀਤ ਸਿੰਘ ਹੈ, ਉਹਨਾਂ ਦੀ ਰਹਿਨਮਾਈ ਹੇਠ ਇਹ ਸਾਰੀ ਸਫਾਈ ਦਾ ਕੰਮ ਜਿਹੜਾ ਉਹ ਚੱਲ ਰਿਹਾ ਜੀ। ਸਾਡੇ ਜੋ ਮਿਸ਼ਨ ਦੇ ਲਗਭਗ 270 ਸੈਂਟਰ ਆ ਸਾਰੇ ਹਿੰਦੁਸਤਾਨ ਦੇ ਵਿੱਚ, ਜਿੱਥੇ ਲਗਭਗ ਜਿੱਥੇ ਵੀ ਕੋਈ ਮਤਲਬ ਇਹੋ ਜਿਹੀ ਕੁਦਰਤੀ ਆਫਤ ਆਉਂਦੀ ਆ, ਉਹ ਆਫਤ ਭਾਵੇਂ ਉਹ ਅੱਗ ਦੀ ਹੋਵੇ, ਭੁਚਾਲ ਹੋਵੇ ਜਾਂ ਕੋਈ ਇਸ ਤਰ੍ਹਾਂ ਮਤਲਬ ਜਿਹੜਾ ਬਾਰਿਸ਼ਾਂ ਹੋਣ, ਹੜ੍ਹ ਆਉਣ, ਉੱਥੇ ਨਾ ਇੱਥੇ ਹੀ ਬਲਕਿ ਸਾਰੇ ਹਿੰਦੁਸਤਾਨ ਤੋਂ ਹੈ, ਬਾਕੀ ਹਿੰਦੁਸਤਾਨ ਤੋਂ ਬਾਹਰ ਵਿਦੇਸ਼ਾਂ ਵਿੱਚ ਵੀ ਅਸੀਂ ਸੇਵਾ ਲਈ ਗੁਰੂ ਮਹਾਰਾਜ ਦੀ ਰਹਿਨਮਾ ਹੇਠ ਚੱਲਦੇ ਹਾਂ।
ਇਹ ਕਿੰਨੇ ਕੁ ਸਕੂਲਾਂ ਦੇ ਵਿੱਚ ਤੁਹਾਡਾ ਟੀਚਾ ਹੈ ਸਫਾਈ ਕਰਨਾ?
ਇਹ ਜੀ ਵੇਖੋ, ਇਹ ਨਾ ਸਾਡੇ ਨਾਲ ਨਾ ਇਹ ਜਿਹੜਾ ਪ੍ਰਸ਼ਾਸਨ ਵੀ ਅਟੈਚ ਆ, ਅਸੀਂ ਆਪਣੇ ਤੌਰ ਤੇ ਵੀ ਮਤਲਬ ਜਿਹੜੇ ਆ ਜਿੱਥੇ ਜਿੱਥੇ ਵੀ ਸਾਨੂੰ ਮਤਲਬ ਪਤਾ ਲੱਗਦਾ ਵੀ ਇਹ ਸਕੂਲ ਦੇ ਵਿੱਚ ਸਫਾਈ ਹੋਣ ਵਾਲੀ ਹੈ, ਉੱਥੇ ਅਸੀਂ ਆਪ ਵੀ ਜਾਂਦੇ ਹਾਂ। ਕੁਛ ਸਾਨੂੰ ਪ੍ਰਸ਼ਾਸਨ ਵੀ ਦੱਸ ਦਿੰਦਾ ਵੀ ਇਸ ਸਕੂਲ ਦੇ ਵਿੱਚ ਜਾਓ। ਬਾਕੀ ਜਿੱਥੇ ਪਸ਼ੂ ਵਗੈਰਾ ਮਰਦੇ ਆ, ਉਹ ਪਸ਼ੂਆਂ ਨੂੰ ਨੱਪਣ ਵਾਸਤੇ ਵੀ ਜਿਹੜੇ ਆ ਉਹ ਸਾਡੇ ਕੋਲ ਜਿਹੜੇ ਸੇਵਾਦਾਰ ਨੇ ਉਹ ਕੰਮ ਕਰ ਰਹੇ ਆ।
ਤੁਹਾਨੂੰ ਲੱਗਦਾ ਸਕੂਲ 'ਚ ਲੋੜ ਸੀਗੀ ਸਪਰੇਅ ਦੀ ਜਾਂ ਕੁਛ?
ਹਾਂਜੀ, ਇਹ ਤਾਂ ਬਿਲਕੁਲ ਆ ਜਿਹੜਾ ਥੋੜ੍ਹਾ ਜਿਹਾ ਉੱਚਾ ਹੋਵੇ ਇਹਦੇ ਮਤਲਬ ਜਿਹੜੀ ਆ ਮਿੱਟੀ ਬਹੁਤੀ ਨਹੀਂ ਚੜੀ, ਤੇ ਕਈ ਸਕੂਲ ਇਹੋ ਜਿਹੇ ਆ ਜਿੱਥੇ ਬਹੁਤ ਜ਼ਿਆਦਾ ਪਾਣੀ ਅੰਦਰ ਵੜ ਗਿਆ, ਉੱਥੇ ਤੇ ਮਿੱਟੀ ਕਾਫੀ ਲਗਭਗ 5-5, 6-6 ਇੰਚ, ਕਈ ਥਾਂ ਫੁੱਟ ਫੁੱਟ ਵੀ ਮਿੱਟੀ ਚੜ੍ਹ ਗਈ ਆ। ਉੱਥੇ ਮਤਲਬ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ, ਸੇਵਾ ਜਿਹੜੀ ਆ ਜ਼ਿਆਦਾ ਕਰਨੀ ਪੈਂਦੀ। ਬਾਕੀ ਇੱਥੇ ਥੱਲੇ ਜਿਹੜਾ ਵਾ ਉਹ ਮੱਛਰ ਦਾ ਜਿਹੜਾ ਵਾ ਉਹ ਬਹੁਤ ਜ਼ਿਆਦਾ ਲਾਰਵਾ ਜਿਹੜਾ ਅੱਜ ਕੱਲ੍ਹ ਪੈਦਾ ਹੋ ਰਿਹਾ, ਉਹਦੇ ਵਾਸਤੇ ਸਪਰੇਅ ਜ਼ਰੂਰੀ ਹੈ।
ਠੀਕ ਹੈ।
ਕੀ ਨਾਂ ਜੇ ਤੁਹਾਡਾ?
ਮੇਰਾ ਨਾਂ ਰਵਿੰਦਰ ਕੌਰ ਜੀ, ਗੋਬਿਓਂ ਆਏ ਜੀ।
ਕਿੱਥੋਂ ਆਏ ਹੋ? ਅੱਛਾ, ਕੀ ਦਿੱਕਤ ਸੀ ਤੁਹਾਨੂੰ?
ਸਾਨੂੰ ਆਹ ਦਵਾਈ ਦਾ ਮੱਛਰ ਬੜਾ ਪੈਦਾ ਹੋ ਗਿਆ ਨਾ ਪਾਣੀ ਕਰਕੇ, ਉਹਦੇ ਕਰਕੇ ਮੁਸ਼ਕਲ ਬੜੀ ਹੈ, ਦਵਾਈ ਲੈਣ ਆਏ ਆ। ਤੁਹਾਡਾ ਵੀ ਭਲਾ ਹੋਏ, ਫ੍ਰੀ ਕੈਂਪ ਲਾਏ ਹੋਏ ਆ।
ਸਾਰਿਆਂ ਨੂੰ ਦਵਾਈ ਮਿਲ ਰਹੀ ਆ?
ਸਭ ਨੂੰ ਮਿਲਣ ਦੀ ਦਵਾਈ, ਸਭ ਨੂੰ ਦਵਾਈ ਮਿਲ, ਤੁਹਾਡਾ ਭਲਾ ਹੋਏ ਦਵਾਈ ਦੇਣ ਦੇ, ਇਹੋ ਜਿਹੀ ਮੁਸ਼ਕਲ ਘੜੀ ਸਭ ਨੂੰ ਦੇਣ ਦੇ ਦਵਾਈਆਂ ਤੁਸੀਂ।
ਕੋਈ ਵੀ ਲੈਣ ਆਉਂਦਾ ਤੇ? ਇਹਨਾਂ ਦਾ ਉਪਰਾਲਾ ਕਿੱਦਾਂ ਦਾ ਲੱਗਾ ਤੁਹਾਨੂੰ?
ਬਹੁਤ ਵਧੀਆ ਲੱਗਾ, ਬਹੁਤ ਸੇਵਾ ਕਰਾਉਂਦੇ ਤੁਸੀਂ, ਬਹੁਤ ਵਧੀਆ।
ਕਦੋਂ ਦੇ ਲੱਗੇ ਨੇ?
ਹਾਂਜੀ।
ਕਦੋਂ ਦੀ ਦਵਾਈਆਂ ਦੇਣ ਦੇ ਨੇ?
ਮੈਨੂੰ ਤਾਂ ਪਤਾ, ਮੈਂ ਤੇ ਅੱਜ ਆਈ ਹਾਂ, ਮੈਨੂੰ ਨਹੀਂ ਪਤਾ। ਕਹਿੰਦਾ ਤਾਂ ਕਹਿੰਦਾ ਕਾਫੀ ਟਾਈਮ ਜਿੱਦਾਂ ਪਾਣੀ ਆ ਉਦੋਂ ਦੇ ਲੱਗੇ ਹੋਏ ਤੇ ਕੈਂਪ ਲੱਗਾ ਹੋਇਆ ਵਾ। ਤੇ ਇਹੋ ਹੀ ਆ। ਬਾਕੀ ਚਲੋ ਸੇਵਾ ਕਰਨ ਦੇ ਬੜਾ ਬੜਾ ਵਧੀਆ ਵਾ। ਜਿੱਦਾਂ ਇੱਦਾਂ ਪਾਣੀ ਆਇਆ, ਬਹੁਤ ਬਿਮਾਰੀਆਂ ਪੈਦਾ, ਬੱਚੇ ਸਕੂਲਾਂ 'ਚ ਬਿਮਾਰ ਹੁੰਦੇ ਆ।